ਲਾਅ ਐਂਡ ਆਰਡਰ ਦੇ ਮੁੱਦੇ ਤੇ ਹੋਰ ਫੋਕਸ ਹੋ ਗਿਆ, ਕਿਉਂਕਿ ਐਕਸ਼ਨ ਰਿਐਕਸ਼ਨ ਵੀ ਉਸੇ ਦੀ ਹੋ ਰਿਹਾ ਨਾ, ਜਿਹੜਾ ਕਿ ਸਰਕਾਰ ਲਈ ਚੈਲੰਜ ਵੀ ਬਣਿਆ ਹੋਇਆ, ਕਿਉਂਕਿ ਘਟਨਾਵਾਂ ਵੀ ਰੋਜ਼ ਵਾਪਰੀ ਜਾਂਦੀਆਂ ਨੇ। ਪਰ ਇੱਕ ਗੱਲ ਜਿਹੜਾ ਸਿਆਸੀ ਦਾ ਜਿਹੜਾ ਫਾਲਆਊਟ ਹੈ, ਸਿਆਸੀ ਨਤੀਜਾ ਹੈ ਕਿ ਕਾਂਗਰਸੀ ਸਿਆਸਤ ਜਿਹੜੀ ਕਾਂਗਰਸੀ ਰਾਜਨੀਤੀ, ਉਹ ਪ੍ਰਤਾਪ ਬਾਜਵੇ ਦੁਆਲੇ ਕੇਂਦਰਿਤ ਹੋ ਗਈ ਸਾਰੀ। ਪ੍ਰਤਾਪ ਬਾਜਵੇ ਨੂੰ ਡਾਇਰੈਕਟਲੀ ਇਨਡਾਇਰੈਕਟਲੀ ਕਹਿ ਲਓ, ਇਸ ਗੱਲ ਨਾਲ ਸਿਆਸੀ ਫਾਇਦਾ ਜ਼ਰੂਰ ਹੋ ਸਕਦਾ ਹੈ, ਕਿਉਂਕਿ ਵਿਦਨ ਕਾਂਗਰਸ ਵੀ ਦਾਅਵੇਦਾਰੀ ਚੱਲ ਰਹੀ ਹੈ, ਦੌੜ ਚੱਲ ਰਹੀ ਸੀ ਜਿਹੜੀ ਚੱਲ ਰਹੀ ਹੈ ਅਜੇ ਵੀ, ਕਿ ਅਗਲੀ ਦੋ ਹਜ਼ਾਰ ਸਤਾਈ ਲਈ ਸੀਐਮ ਚਿਹਰਾ ਕੌਣ ਹੋਵੇ ਜਾਂ ਸਟੇਟ ਦਾ ਲੀਡਰ ਕੌਣ ਹੋਵੇ ਕਾਂਗਰਸ ਦਾ। ਉਹਦੇ 'ਚ ਜਿਹੜੀ ਉਸ ਕਸ਼ਮਕਸ਼ ਦੇ ਵਿੱਚ ਇਹ ਸਾਰੇ ਡਿਵੈਲਪਮੈਂਟ ਜਿਹੜੀ ਹੈ ਉਹ ਬਾਜਵੇ ਤੇ ਸਿਆਸਤ ਫੋਕਸ ਹੋ ਜਾਏਗੀ। ਬਾਜਵਾ ਜਿਹੜਾ ਆਪਣੇ ਆਪ ਨੂੰ ਜਾਂ ਉਹਦੇ ਆਲੇ ਦੁਆਲੇ ਨੂੰ ਵਿਕਟਮ ਬਣਾ ਕੇ ਪੇਸ਼ ਕਰਨਗੇ। ਸਰਕਾਰ ਦੇਖੋ, ਅੱਜ ਰਾਜਾ ਵੜਿੰਗ ਨੂੰ ਉਹਦੀ ਹਮਾਇਤ ਕਰਨੀ ਪਈ, ਬੋਲਣਾ ਪਿਆ, ਤੇ ਬਰਨਾਲੇ ਅੱਜ ਡੈਮੋਨਸਟ੍ਰੇਸ਼ਨ ਹੋਇਆ, ਤੇ ਕੱਲ੍ਹ ਪੰਦਰਾਂ ਤਰੀਕ ਨੂੰ ਵੜਿੰਗ ਨੇ, ਰਾਜਾ ਵੜਿੰਗ ਨੇ ਜਿਹੜੇ ਪ੍ਰਧਾਨ ਨੇ ਕਾਂਗਰਸ ਦੇ, ਐਲਾਨ ਕੀਤਾ ਕਿ ਚੰਡੀਗੜ੍ਹ 'ਚ ਡੈਮੋਨਸਟ੍ਰੇਸ਼ਨ ਕਰਾਂਗੇ। ਤਾਂ ਇਹਦਾ ਮਤਲਬ ਕੀ ਹੈ ਕਿ ਰਾਜਨੀਤੀ ਜਿਹੜੀ ਕਾਂਗਰਸੀ ਉਹ ਪ੍ਰਤਾਪ ਬਾਜਵਾ ਦੇ ਵੱਲ ਘੁੰਮਣ ਲੱਗੀ, ਤੇ ਪ੍ਰਤਾਪ ਬਾਜਵਾ ਵਿਕਟਮ ਦੇ ਤੌਰ ਤੇ ਪੇਸ਼ ਹੋਣਗੇ, ਪੇਸ਼ ਕੀਤੇ ਜਾਣਗੇ, ਤੇ ਜਿਹਦਾ ਮਤਲਬ ਉਹਨਾਂ ਨੂੰ ਸਿੰਪਥੀ ਮਿਲੇ, ਇਸ ਤਰ੍ਹਾਂ ਦੀ ਹੋਈ।